ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਉਹ ਪੰਜਾਬੀ ਜੀਕੇ ਦੀ ਹੈ। ਅੱਜ ਆਪਾਂ ਗੱਲ ਕਰਾਂਗੇ ਚੌਥੇ ਜ਼ਿਲ੍ਹੇ ਦੀ, ਯਾਨੀ ਕਿ ਮਾਝੇ ਦਾ ਚੌਥਾ ਜ਼ਿਲ੍ਹਾ ਹੈ ਤਰਨ ਤਾਰਨ। ਆਪਾਂ ਇਸ ਤੋਂ ਪਹਿਲਾਂ ਤਿੰਨ ਜ਼ਿਲ੍ਹੇ ਕੰਪਲੀਟ ਕਰ ਚੁੱਕੇ ਹਾਂ, ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ। ਜਿਨ੍ਹਾਂ ਨੇ ਵੀ ਉਹ ਵੀਡੀਓ ਨਹੀਂ ਦੇਖੀ, ਉਹ ਤੁਸੀਂ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਜ਼ਿਲ੍ਹਿਆਂ ਬਾਰੇ ਪੂਰੀ ਨੌਲੇਜ ਉਸ ਵੀਡੀਓ ਵਿੱਚ ਤੁਹਾਨੂੰ ਮਿਲੂਗੀ। ਤੇ ਅੱਜ ਆਪਾਂ ਕਰਾਂਗੇ ਗੱਲ ਤਰਨ ਤਾਰਨ ਜ਼ਿਲ੍ਹੇ ਦੀ। ਤੇ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਤਰਨ ਤਾਰਨ 16 ਜੂਨ 2006 ਨੂੰ ਜ਼ਿਲ੍ਹਾ ਬਣਾਇਆ ਗਿਆ। 16 ਜੂਨ 2006 ਨੂੰ ਤਰਨ ਤਾਰਨ ਨੂੰ ਜ਼ਿਲ੍ਹਾ ਬਣਾਇਆ ਗਿਆ ਸੀ। ਇਹ ਕੈਪਟਨ ਅਮਰਿੰਦਰ ਸਿੰਘ ਦੁਆਰਾ ਬਣਾਇਆ ਗਿਆ ਸੀ। ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਆਪਣਾ ਕੀ ਸੀ? ਮੁੱਖ ਮੰਤਰੀ ਸੀ ਪੰਜਾਬ ਦਾ। ਤੇ ਇਸ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ 1596 ਈਸਵੀ ਵਿੱਚ ਕੀਤੀ ਸੀ ਜੀ। 1596 ਈਸਵੀ ਵਿੱਚ ਇਸ ਤਰਨ ਤਾਰਨ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਦੁਆਰਾ ਕੀਤੀ ਗਈ ਸੀ। ਤੇ ਕਿਸੇ ਟਾਈਮ ਤਰਨ ਤਾਰਨ ਭੰਗੀ ਮਿਸਲ ਦਾ ਹਿੱਸਾ ਵੀ ਰਿਹਾ ਹੈ। ਭੰਗੀ ਮਿਸਲ ਸੀ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ 12 ਮਿਸਲਾਂ ਸੀ, ਉਹਨਾਂ ਵਿੱਚ ਇੱਕ ਭੰਗੀ ਮਿਸਲ ਸੀ, ਉਸ ਦਾ ਵੀ ਕਿਸੇ ਟਾਈਮ 'ਚ ਹਿੱਸਾ ਰਿਹਾ ਹੈ ਤਰਨ ਤਾਰਨ। ਤੇ ਤਰਨ ਤਾਰਨ ਸਿੱਖ ਸੱਭਿਆਚਾਰ ਦਾ ਧੁਰਾ ਹੈ। ਇੱਥੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਵੀ ਹਨ। ਇਤਿਹਾਸਿਕ ਸਥਾਨ ਹੈ ਤਰਨ ਤਾਰਨ, ਇੱਥੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਵੀ ਹਨ। ਤਰਨ ਤਾਰਨ ਸ਼ਹਿਰ 1980 ਅਤੇ 1900 ਦਹਾਕੇ ਦੇ ਸਰੂਪ ਵਿੱਚ ਸਿੱਖ ਬਗਾਵਤ ਦਾ ਕੇਂਦਰ ਰਿਹਾ ਹੈ। 1980 ਤੋਂ 1990 ਦੇ ਦਹਾਕੇ ਦੇ ਰੂਪ ਵਿੱਚ ਸਿੱਖ ਬਗਾਵਤ ਦਾ ਕੇਂਦਰ ਰਿਹਾ ਹੈ ਤਰਨ ਤਾਰਨ। ਤੇ ਇਹ ਕਿਹੜੇ ਖੇਤਰ 'ਚ ਪੈਂਦਾ ਜੀ? ਇਹ ਮਾਝੇ ਖੇਤਰ 'ਚ ਪੈਂਦਾ ਹੈ। ਡਿਵੀਜ਼ਨ ਕਿਹੜੀ ਹੈ ਇਹਨੂੰ? ਇਹ ਜਲੰਧਰ ਡਿਵੀਜ਼ਨ 'ਚ ਆਉਂਦਾ ਹੈ। ਤਹਿਸੀਲਾਂ ਕਿਹੜੀਆਂ ਨੇ? ਚਾਰ ਤਹਿਸੀਲਾਂ ਨੇ, ਭਿੱਖੀਵਿੰਡ, ਖਡੂਰ ਸਾਹਿਬ, ਪੱਟੀ ਤੇ ਤਰਨ ਤਾਰਨ। ਇਹ ਚਾਰ ਤਹਿਸੀਲਾਂ ਨੇ ਜੀ ਤਰਨ ਤਾਰਨ ਜ਼ਿਲ੍ਹੇ ਦੀਆਂ। ਤੇ ਜੇਕਰ ਗੱਲ ਕਰੀਏ ਉਪ ਤਹਿਸੀਲਾਂ ਦੀ, ਤਾਂ 6 ਉਪ ਤਹਿਸੀਲਾਂ ਨੇ। ਪਹਿਲੀ ਹੈ ਜੀ ਚੋਲਾ ਸਾਹਿਬ, ਗੋਇੰਦਵਾਲ ਸਾਹਿਬ, ਹਰੀਕੇ, ਜੰਬਲ, ਖੇਮਕਰਨ, ਨੌਸ਼ਹਿਰਾ ਪੰਨੂਆਂ। ਇਹ 6 ਕੀ ਨੇ? ਉਪ ਤਹਿਸੀਲਾਂ ਨੇ। ਤੇ ਬਲਾਕ ਦੀ ਗੱਲ ਕਰੀਏ ਤਾਂ 8 ਬਲਾਕ ਨੇ, ਤਰਨ ਤਾਰਨ, ਨੌਸ਼ਹਿਰਾ ਪੰਨੂਆਂ, ਚੋਲਾ ਸਾਹਿਬ, ਭਿੱਖੀਵਿੰਡ, ਖਡੂਰ ਸਾਹਿਬ, ਵਲਟੋਹਾ, ਗੰਡੀਵਿੰਡ ਤੇ ਪੱਟੀ। ਇਹ 8 ਕੀ ਨੇ? ਬਲਾਕ ਨੇ ਤਰਨ ਤਾਰਨ ਜ਼ਿਲ੍ਹੇ ਦੇ।
ਤੇ ਹੁਣ ਗੱਲ ਕਰਦੇ ਹਾਂ 2011 ਦੀ ਜਨਗਣਨਾ ਅਨੁਸਾਰ ਤਰਨ ਤਾਰਨ ਜ਼ਿਲ੍ਹੇ ਦੀ ਕੁੱਲ ਆਬਾਦੀ। ਤਾਂ ਕੁੱਲ ਜਨਸੰਖਿਆ ਕਿੰਨੀ ਹੈ ਜੀ? 11,19,627 ਕੁੱਲ ਜਨਸੰਖਿਆ ਹੈ। ਇਹਨਾਂ ਵਿੱਚੋਂ ਪੁਰਸ਼ ਨੇ ਜੋ 5,89,369 ਪੁਰਸ਼ ਨੇ ਤੇ 5,30,258 ਕੀ ਨੇ? ਔਰਤਾਂ ਨੇ। ਤੇ ਸਾਖਰਤਾ ਦਰ ਦੀ ਗੱਲ ਕਰੀਏ ਵੀ ਕਿੰਨੇ ਪੜ੍ਹੇ ਲਿਖੇ ਨੇ ਤਰਨ ਤਾਰਨ ਜ਼ਿਲ੍ਹੇ 'ਚ, ਤਾਂ 67.8% ਜਿਹੜੇ ਲੋਕ ਨੇ ਉਹ ਪੜ੍ਹੇ ਲਿਖੇ ਨੇ ਤਰਨ ਤਾਰਨ ਦੇ। ਤੇ ਲਿੰਗ ਅਨੁਪਾਤ ਦੀ ਗੱਲ ਕਰੀਏ ਤਾਂ 898 ਹੈ ਜੀ। ਤੇ ਏਰੀਆ 2414 ਕਿਲੋਮੀਟਰ ਸਕੁਏਅਰ ਇਹਦਾ ਏਰੀਆ ਹੈ ਸਾਰਾ। ਤੇ ਖੇਤਰ ਤੁਹਾਨੂੰ ਦੱਸ ਦਿੱਤਾ ਕਿ ਇਹ ਮਾਝੇ ਖੇਤਰ ਵਿੱਚ ਆਉਂਦਾ ਹੈ। ਜੇਕਰ ਡਿਵੀਜ਼ਨ ਦੀ ਗੱਲ ਕਰੀਏ, ਇਹ ਡਿਵੀਜ਼ਨ ਵੀ ਤੁਹਾਨੂੰ ਦੱਸਦੀ ਜਲੰਧਰ ਡਿਵੀਜ਼ਨ ਵਿੱਚ ਆਉਂਦਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ 2011 ਦੀ ਜਨਗਣਨਾ ਅਨੁਸਾਰ ਧਰਮ ਦੇ ਤੌਰ ਤੇ ਆਬਾਦੀ ਕਿੰਨੀ ਹੈ ਤਰਨ ਤਾਰਨ ਜ਼ਿਲ੍ਹੇ 'ਚ। ਤਾਂ ਸਭ ਤੋਂ ਵੱਧ ਜੀ 93.33% ਸਿੱਖ ਨੇ, 5.40% ਹਿੰਦੂ ਨੇ, 0.54% ਈਸਾਈ ਨੇ ਤੇ 0.34% ਕੀ ਨੇ ਜੀ? ਮੁਸਲਿਮ ਨੇ ਤਰਨ ਤਾਰਨ ਜ਼ਿਲ੍ਹੇ 'ਚ। ਹੁਣ ਗੱਲ ਕਰਦੇ ਹਾਂ ਜੀ ਫੇਮਸ ਸਥਾਨ ਦੀ, ਫੇਮਸ ਗੁਰਦੁਆਰੇ ਜੋ ਵੀ ਨੇ ਤਰਨ ਤਾਰਨ ਦੇ। ਜਿਵੇਂ ਜੀ ਦੇਖੋ, ਗੁਰਦੁਆਰਾ ਖਡੂਰ ਸਾਹਿਬ ਹੈ ਜੀ, ਗੁਰਦੁਆਰਾ ਖੂਹ ਕਾ ਸੋਰੀ ਗੁਰੂ ਕਾ ਖੂਹ, ਅੱਗੇ ਹੈ ਗੁਰਦੁਆਰਾ ਝੁਲਨੇ ਮਹਿਲ, ਗੁਰਦੁਆਰਾ ਗਰਜਾ ਸਿੰਘ ਬੋਤਾ ਸਿੰਘ, ਗੁਰਦੁਆਰਾ ਟੱਕਰ ਸਾਹਿਬ, ਹਰੀਕੇ ਪੱਤਣ, ਨਿਸ਼ਾਨੇ ਸਿੱਖੀ ਤੇ ਲਕੀਰ ਸਾਹਿਬ। ਇਹ ਜੋ ਫੇਮਸ ਨੇ ਸਥਾਨ ਜੋ ਕਿ ਤੁਹਾਨੂੰ ਦੱਸੇ ਨੇ, ਇਹ ਸਾਰੇ ਹੀ ਸਾਰੇ ਫੇਮਸ ਨੇ, ਪੇਪਰਾਂ ਵਿੱਚ ਪੁੱਛੇ ਜਾਂਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ, ਜੋ ਕਿ ਇੱਕ ਇਤਿਹਾਸਿਕ ਹੈ। ਇਹਦੇ ਨਾਲ ਬਹੁਤ ਸਾਰੀ ਇਤਿਹਾਸਿਕ ਗੱਲਾਂ ਗੁਰੂ ਸਾਹਿਬਾਨਾਂ ਨਾਲ ਜੁੜੀਆਂ ਹੋਈਆਂ ਨੇ। ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਦੇਖੋ, ਖਡੂਰ ਸਾਹਿਬ ਬਿਆਸ ਦਰਿਆ ਦੇ ਨੇੜੇ ਸਥਿਤ ਹੈ ਜੀ। ਖਡੂਰ ਸਾਹਿਬ ਬਿਆਸ ਦਰਿਆ ਦੇ ਨੇੜੇ ਸਥਿਤ ਹੈ। ਗੁਰੂ ਅੰਗਦ ਦੇਵ ਜੀ ਦੀ ਕਰਮ ਭੂਮੀ ਵਜੋਂ ਵੀ ਜਾਣਿਆ ਜਾਂਦਾ ਹੈ ਖਡੂਰ ਸਾਹਿਬ ਨੂੰ। ਇਹ ਇੱਕ ਇਤਿਹਾਸਿਕ ਸਥਾਨ ਹੈ। ਇਸ ਸਥਾਨ ਤੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਗੱਦੀ ਬਖਸ਼ੀ ਸੀ ਖਡੂਰ ਸਾਹਿਬ ਵਿੱਚ ਹੀ। ਤੇ ਗੁਰੂ ਅਮਰਦਾਸ ਜੀ ਨੇ 12 ਸਾਲ ਇਸ ਸਥਾਨ ਤੇ ਗੁਰੂ ਅੰਗਦ ਦੇਵ ਜੀ ਸੇਵਾ ਕੀਤੀ ਸੀ, ਜਿਸ ਕਾਰਨ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਗੁਰੂ ਅਮਰਦਾਸ ਜੀ ਨੂੰ ਚੁਣਿਆ ਸੀ। ਤੇ ਇੱਥੇ ਹੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਦਾ ਵੀ ਵਿਕਾਸ ਕੀਤਾ ਸੀ।
ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਗੋਇੰਦਵਾਲ ਦੀ। ਇਹਦੇ ਨਾਲ ਵੀ ਬਹੁਤ ਜਿਹੜੀਆਂ ਗੱਲਾਂ ਨੇ ਜੁੜੀਆਂ ਹੋਈਆਂ ਨੇ ਗੁਰੂ ਸਾਹਿਬਾਨਾਂ ਨਾਲ ਦੇ ਸੰਬੰਧੀ। ਦੇਖੋ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਦੀ ਸਥਾਪਨਾ ਕੀਤੀ ਸੀ ਬਈ। ਇਹ ਕੁਐਸਚਨ ਵੀ ਆ ਜਾਂਦਾ ਪੇਪਰਾਂ 'ਚ ਵੀ ਗੋਇੰਦਵਾਲ ਦੀ ਸਥਾਪਨਾ ਕਿਹਨੇ ਕੀਤੀ ਸੀ, ਤਾਂ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਇੱਥੇ ਇੱਕ ਬਾਉਲੀ ਵੀ ਦਾ ਨਿਰਮਾਣ ਕਰਵਾਇਆ ਗਿਆ, ਯਾਨੀ ਕਿ ਖੂਹ ਦਾ। ਇਸ ਵਿੱਚ 84 ਪੌੜੀਆਂ ਬਣਾਈਆਂ ਗਈਆਂ। ਗੁਰੂ ਅਮਰਦਾਸ ਜੀ 33 ਸਾਲ ਤੱਕ ਗੋਇੰਦਵਾਲ ਵਿੱਚ ਹੀ ਰਹੇ ਤੇ ਇੱਥੇ ਹੀ ਅਕਬਰ ਅਤੇ ਗੁਰੂ ਰਾਮਦਾਸ ਜੀ ਦੀ ਮੁਲਾਕਾਤ 1568 ਵਿੱਚ ਗੋਇੰਦਵਾਲ ਵਿੱਚ ਹੀ ਹੁੰਦੀ ਹੈ। ਤੇ ਇੱਥੇ ਹੀ ਅਕਬਰ ਨੇ ਗੁਰੂ ਜੀ ਨੂੰ ਜ਼ਮੀਨ ਭੇਟ ਕਰਨੀ ਚਾਹੀ, ਪਰ ਗੁਰੂ ਜੀ ਨੇ ਮਨਾ ਕਰ ਦਿੱਤਾ। ਫਿਰ ਅਕਬਰ ਨੇ ਉਹ ਜ਼ਮੀਨ ਗੁਰੂ ਅਮਰਦਾਸ ਜੀ ਦੀ ਪੁੱਤਰੀ ਸੀ ਬੀਬੀ ਭਾਨੀ, ਉਹਦੇ ਨਾਮ ਕਰਵਾ ਦਿੱਤੀ। ਇਹ ਲਿਖਿਆ ਹੈ, ਦੇਖੋ, ਅਕਬਰ ਨੇ ਪੁੱਤਰੀ ਬੀਬੀ ਭਾਨੀ ਦੇ ਨਾਮ ਜ਼ਮੀਨ ਭੇਂਟ ਕੀਤੀ ਸੀ। ਅੱਗੇ ਹੈ ਜੀ, 15 ਅਪ੍ਰੈਲ 1563 ਵਿੱਚ ਗੁਰੂ ਅਰਜਨ ਦੇਵ ਜੀ ਦਾ ਜਨਮ ਵੀ ਇੱਥੇ ਹੀ ਹੋਇਆ ਸੀ, ਗੋਇੰਦਵਾਲ ਵਿੱਚ। ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਵੀ ਇੱਥੇ ਹੀ ਹੋਇਆ ਸੀ 15 ਅਪ੍ਰੈਲ 1563 ਨੂੰ ਜੀ। ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। I hope ਕਿ ਤੁਹਾਨੂੰ ਤਰਨ ਤਾਰਨ ਜ਼ਿਲ੍ਹੇ ਬਾਰੇ ਪੂਰੀ ਨੌਲੇਜ ਮਿਲ ਗਈ ਹੋਵੇਗੀ, ਕਿਉਂਕਿ ਇਹ ਜੋ ਪੁਆਇੰਟ ਨੇ, ਇਹ ਪੁਆਇੰਟ ਉਹ ਨੇ ਜੋ ਪੇਪਰਾਂ ਵਿੱਚ ਜੋ ਕੁਐਸਚਨ ਆਉਂਦੇ ਨੇ, ਉਹ ਇਹਨਾਂ ਪੁਆਇੰਟਾਂ ਵਿੱਚੋਂ ਹੀ ਆਉਂਦੇ ਨੇ ਜੋ ਤੁਹਾਨੂੰ ਇਸ ਵੀਡੀਓ ਵਿੱਚ ਕਰਾਇਆ ਗਿਆ। ਇਹਨਾਂ ਗੱਲਾਂ ਦਾ ਧਿਆਨ ਰੱਖਿਓ ਤੇ ਇੱਕ ਵੀ ਗੱਲ ਮਿਸ ਕਰਨ ਵਾਲੀ ਨਹੀਂ ਹੈ, ਸਾਰੀ ਦੀ ਸਾਰੀ ਪੇਪਰਾਂ ਵਿੱਚ ਪੁੱਛੇ ਜਾਣ ਵਾਲੇ ਕੁਐਸਚਨ ਨੇ, ਠੀਕ ਹੈ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੋਸਤੋ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਜੋ ਇਹ ਸੀਰੀਜ਼ ਚੱਲੀ ਹੋਈ ਹੈ ਜ਼ਿਲ੍ਹਿਆਂ ਦੀ, ਇਹ ਕਿਵੇਂ ਲੱਗ ਰਹੀ ਹੈ। ਤਾਂ ਆਪਾਂ ਅਗਲੇ ਵੀਡੀਓ 'ਚ ਕਰਾਂਗੇ ਅਗਲਾ ਜ਼ਿਲ੍ਹਾ, ਯਾਨੀ ਕਿ ਆਪਾਂ ਜਾਵਾਂਗੇ ਹੁਣ ਦੁਆਬੇ ਵੱਲ। ਮਾਝਾ ਆਪਣਾ ਅੱਜ ਕੰਪਲੀਟ ਹੋ ਗਿਆ, ਚਾਰ ਜ਼ਿਲ੍ਹੇ ਜਿਹੜੇ ਮਾਝੇ ਦੇ ਨੇ ਉਹ ਆਪਾਂ ਕੰਪਲੀਟ ਕਰ ਚੁੱਕੇ ਹਾਂ। ਤੇ ਅਗਲੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਦੁਆਬੇ ਜ਼ਿਲ੍ਹੇ। ਐਵੇਂ ਕਰਕੇ ਸਾਰੇ ਆਪਾਂ 23 ਦੇ 23 ਜ਼ਿਲ੍ਹੇ ਕੰਪਲੀਟ ਕਰਾਂਗੇ। ਤੇ ਦੋਸਤੋ, ਬਣੇ ਰਹੋ ਚੈਨਲ ਤੇ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਜੀ।